ਧੰਨ ਗੁਰੂ ਅਮਰਦਾਸ ਮਹਾਰਾਜ, ਜਿਨ੍ਹਾਂ ਦਾ ਆਗਮਨ ਪੰਜ ਮਈ ਪੰਦਰਾਂ ਸੌ ਉਨਾਸੀ ਈਸਵੀ ਨੂੰ ਪਿਤਾ ਤੇਜ ਭਾਨ ਭੱਲਾ, ਮਾਤਾ ਲక్ష్ਮੀ ਦੀ ਕੁੱਖ ਨੂੰ ਸ਼ਹਿਨਸ਼ਾਹ ਭਾਗ ਲਾ ਕੇ ਬਾਸਰ ਕੇ ਗਿੱਲ ਵਿੱਚ ਉਹਨਾਂ ਦਾ ਆਗਮਨ ਹੋਇਆ। ਇਹ ਇੱਥੇ ਹੀ ਭਾਈ ਗੁਰਦਾਸ ਜੀ ਦਾ ਜਨਮ ਹੋਇਆ ਸੀ। ਇੱਥੇ ਗੁਰੂ ਅੰਗਦ ਸਾਹਿਬ ਮਹਾਰਾਜ ਦੀ ਪੁੱਤਰੀ ਵਿਆਹੀ ਹੋਈ ਸੀ, ਜਿਹਦੀ ਰਸਨਾ ਤੋਂ ਬਾਣੀ ਸੁਣ ਕੇ ਗੁਰੂ ਅਮਰਦਾਸ ਮੁਗਧ ਹੋ ਕੇ ਗੁਰੂ ਅੰਗਦ ਸਾਹਿਬ ਦੇ ਚਰਨਾਂ ਵਿੱਚ ਗਏ ਸਨ। ਇਤਿਹਾਸਕ ਨਗਰ ਹੈ ਇਹ। ਮਹਾਰਾਜ ਸੱਚੇ ਪਾਤਸ਼ਾਹ, ਉਹਨਾਂ ਦੀ ਜਿਹੜੀ ਮਹਿਮਾ ਉਹ ਕਹਿਣ ਤੇ ਕਥਨ ਤੋਂ ਬਾਹਰ ਆ। ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸਾਨੂੰ ਆਪਣੀ ਪੁੱਤਰੀ ਬੀਬੀ ਦਾ ਭਾਨੀ ਦਾ ਵਿਆਹ ਕਰਕੇ ਸਾਨੂੰ ਇੱਕ ਸਿੱਖਿਆ ਦਿੱਤੀ ਹੈ। ਉਹਨਾਂ ਦੇ ਜੀਵਨ ਤੋਂ ਅੱਜ ਕੋਈ ਨਾ ਕੋਈ ਸੇਧ ਲੈ ਕੇ ਜਾਣੀ ਆ। ਧੰਨ ਗੁਰੂ ਅਮਰਦਾਸ ਮਹਾਰਾਜ, ਜਿਨ੍ਹਾਂ ਨੇ ਬਚਪਨ ਬੁਢੇਪੇ ਦੇ ਵਿੱਚ ਜਵਾਨੀ ਦੇ ਜਜ਼ਬੇ ਦਿਖਾ ਜਗਾ ਕੇ ਦਿਖਾਏ। ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਬਾਰਾਂ ਵਰੇ ਗੁਰੂ ਅੰਗਦ ਸਾਹਿਬ ਮਹਾਰਾਜ ਦੀ ਇਸ਼ਨਾਨ ਦੀ ਸੇਵਾ ਕਰਾਈ ਤੇ ਬਿਆਸ ਦਰਿਆ ਦੇ ਵਿੱਚੋਂ ਜਲ ਖੜਿਆ ਕਰਦੇ ਸਨ।
ਵਾਹਿਗੁਰੂ।
ਤੇ ਕਿੰਨੀ ਸ਼ਰਧਾ ਸੀ, ਖਡੂਰ ਸਾਹਿਬ ਤੋਂ ਪਿਛਲੇ ਪੈਰੀ ਮਹਾਰਾਜ ਆਇਆ ਕਰਦੇ ਸੀ ਕਿ ਮੇਰੀ ਕਿਤੇ ਗੁਰੂ ਵੱਲੇ ਪਿੱਠ ਨਾ ਹੋ ਜੇ। ਅੱਜ ਗਾਗਰ ਲੈ ਕੇ ਪਾਣੀ ਦੀ ਜਾ ਰਿਹਾ, ਹਨੇਰੀ ਰਾਤ ਸੀ, ਝੱਖੜ ਝੁੱਲ ਰਿਹਾ ਸੀ, ਰਾਹੋਂ ਕਰਾਹੇ ਪੈ ਗਏ, ਇੱਕ ਕਿੱਲੇ ਦੇ ਨਾਲ ਅੜ ਕੇ ਪੈਰ ਜਲਾਹੇ ਦੀ ਖੱਡੀ ਵਿੱਚ ਡਿੱਗ ਪਏ। ਗਾਗਰ ਡਿੱਗ ਪਈ। ਗਾਗਰ ਨੂੰ ਸੰਭਾਲਦਿਆਂ ਆਖਿਆ, ਅਮਰਦਾਸ, ਤੇਰਾ ਖੂਨ ਸਸਤਾ ਤੇ ਗੁਰੂ ਘਰ ਦਾ ਪਾਣੀ ਮਹਿੰਗਾ ਵਾ। ਪਾਣੀ ਨਹੀਂ ਡੁੱਲਣ ਦਿੱਤਾ। ਜਦੋਂ ਗੁਰੂ ਅੰਗਦ ਸਾਹਿਬ ਦੇ ਚਰਨਾਂ ਵਿੱਚ ਗਏ ਤੇ ਮਹਾਰਾਜ ਕਹਿਣ ਲੱਗੇ, ਪੁਰਖਾ, ਅੱਜ ਲੇਟ ਹੋ ਗਿਆ। ਇਹ ਉਸ ਵੇਲੇ ਦੀ ਬੋਲੀ ਹੈ।
ਵਾਹਿਗੁਰੂ।
ਮਹਾਰਾਜ ਕਹਿਣ ਲੱਗੇ, ਅੱਜ ਮੈਂ ਡਿੱਗ ਪਿਆ ਸਾਂ। ਮਹਾਰਾਜ ਕਹਿਣ ਲੱਗੇ, ਬਲਿਹਾਰ ਜਾਈਏ ਤੇਰੇ ਡਿੱਗਣ ਤੋਂ।
ਓਹੋ।
ਕੋਈ ਵਿਸ਼ੇ ਵਿਕਾਰਾਂ ਵਿੱਚ ਡਿੱਗਦਾ ਹੈ, ਕੋਈ ਨਸ਼ੇ ਵਿੱਚ ਧੁੱਤ ਹੋ ਕੇ ਡਿੱਗਦਾ ਹੈ। ਆਪ ਗੁਰੂ ਘਰ ਡਿੱਗੇ ਜੇ, ਨਿਮਾਣੇ ਹੋ ਕੇ ਡਿੱਗੇ ਜੇ। ਹੋਏ ਨਿਮਾਣੀ ਢਹਿ ਪਵਾਂ ਪੂਰੇ ਸਤਿਗੁਰ ਪਾਸ।
ਸਤਿਗੁਰ ਪਾਸ।
ਮਹਾਰਾਜ ਤੁੱਠੇ ਤੇ ਉਹੋ ਹੀ ਗਾਗਰ ਬਾਬੇ ਅਮਰਦਾਸ ਦੇ ਹੱਥਾਂ ਵਿੱਚੋਂ ਫੜ ਲਈ ਤੇ ਆਖਿਆ, ਪੁਰਖਾ, ਤੈਨੂੰ ਬੜਾ ਲੰਮਾ ਸਮਾਂ ਸਾਡਾ ਇਸ਼ਨਾਨ ਕਰਾ ਕਰ ਕਰਾਉਂਦਿਆਂ ਨੂੰ ਹੋ ਗਿਆ, ਅੱਜ ਸਾਡਾ ਜੀ ਕਰਦਾ ਵੀ ਅਸੀਂ ਤੇਰਾ ਇਸ਼ਨਾਨ ਕਰਾਈਏ। ਜਿਸ ਤਰ੍ਹਾਂ ਗੁਰੂ ਗਾਗਰ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੇ ਬਾਬੇ ਅਮਰਦਾਸ ਦੇ ਹੱਥ ਵਿੱਚੋਂ ਫੜ ਲਈ ਨਾਲੇ ਇਸ਼ਨਾਨ ਕਰਾਈ ਜਾ ਰਹੇ ਆ, ਨਾਲੇ ਵਰ ਦੇਈ ਜਾ ਰਹੇ ਆ। ਅਮਰਦਾਸ ਨਿਮਾਣਿਆਂ ਦਾ ਮਾਣ, ਅਮਰਦਾਸ ਨਿਤਾਣਿਆਂ ਦਾ ਤਾਣ, ਅਮਰਦਾਸ ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਚੀਜਿਆਂ ਦੀ ਚੀਜ਼, ਨਿਗਤਿਆਂ ਦੀ ਗਤ, ਨਿਧਿਰਿਆਂ ਦੀ ਧਿਰ, ਨਿਆਸਰਿਆਂ ਦੇ ਆਸਰੇ।
ਮਾਣ, ਆਹਾ, ਵਾਹ,
ਬਾਰਾਂ ਵਰ ਦੂਸਰੇ ਪਾਤਸ਼ਾਹ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੇ ਬਾਬੇ ਅਮਰਦਾਸ ਜੀ ਨੂੰ ਦਿੱਤੇ। ਸਤਿਗੁਰੂ ਕਿਰਪਾ ਕਰੇ। ਬੀਬੀ ਭਾਨੀ ਦਾ ਵਿਆਹ ਕਰਕੇ ਸਾਨੂੰ ਇੱਕ ਸਿੱਖਿਆ ਦਿੱਤੀ ਹੈ ਕਿ ਸਾਨੂੰ ਵੇਖਣ ਲੱਗਿਆਂ ਕੇਵਲ ਲੜਕਾ ਵੇਖਣਾ ਚਾਹੀਦਾ, ਉਹਦੀ ਅਕਲ ਵੇਖਣੀ ਚਾਹੀਦੀ ਆ, ਉਹਦੀ ਖਾਨਦਾਨੀ ਵੇਖਣੀ ਚਾਹੀਦੀ ਆ, ਨਿਰੀ ਉਹਦੀ ਮਾਇਆ ਹੀ ਨਹੀਂ ਵੇਖ ਲੈਣੀ ਚਾਹੀਦੀ।
ਆਹਾ,
ਜਦੋਂ ਉਹਨਾਂ ਦੀ ਪੁੱਤਰੀ ਬੀਬੀ ਭਾਨੀ ਜਵਾਨ ਹੋਈ ਤੇ ਗੁਰੂ ਅਮਰਦਾਸ ਮਹਾਰਾਜ ਆਪਣੇ ਮਹਿਲ ਮਨਸਾ ਦੇਵੀ ਨੂੰ ਪੁੱਛਣ ਲੱਗੇ, ਮਨਸਾ ਦੇਵੀਏ, ਧੀ ਜਵਾਨ ਹੋਈ ਤੇ ਦੱਸ ਤੈਨੂੰ ਜਵਾਈ ਕਿਹੋ ਜਿਹਾ ਚਾਹੀਦਾ?
ਆਹਾ,
ਉਸ ਵੇਲੇ ਚੌਥੇ ਪਾਤਸ਼ਾਹ ਜੇਠੇ ਦੇ ਰੂਪ ਵਿੱਚ ਘੁੰਗਣੀਆਂ ਵੇਚ ਰਹੇ ਸਨ ਗੋਇੰਦਵਾਲ ਸਾਹਿਬ ਦੀ ਧਰਤੀ ਤੇ।
ਵਾਹਿਗੁਰੂ,
ਤੇ ਮਨਸਾ ਦੇਵੀ ਨੇ ਆਖਿਆ, ਗੁਰੂ ਜੀ, ਉਹ ਜਿਹੜਾ ਬੱਚਾ ਬਹਿ ਕੇ ਘੁੰਗਣੀਆਂ ਵੇਚਣ ਡਿਆ ਨਾ, ਮੈਨੂੰ ਇਹੋ ਜਿਹਾ ਸੋਹਣਾ ਜਵਾਈ ਚਾਹੀਦਾ।
ਆਹ, ਸੱਚ ਹੈ,
ਸਤਿ ਸ੍ਰੀ ਅਕਾਲ।
ਤੋ ਮਹਾਰਾਜ ਕਹਿਣ ਲੱਗੇ, ਇਹਦੇ ਵਰਗਾ ਸੋਹਣਾ ਤੇ ਇਹੋ ਹੀ ਆ, ਇਹਦੇ ਵਰਗਾ ਹੋਰ ਕੋਈ ਨਹੀਂਗਾ।
ਆਹਾ,
ਅੱਜ ਸਾਢੇ ਛੇ ਅਰਬ ਦੇ ਕਰੀਬ ਦੁਨੀਆ ਦੀ ਗਿਣਤੀ ਆ। ਤੁਸੀਂ ਕਿਸੇ ਨੂੰ ਵੇਖ ਲਓ, ਭਾਵੇਂ ਪਿਓ ਪੁੱਤਰ ਹੋਣ, ਭਾਵੇਂ ਸਕੇ ਭਰਾ ਹੋਣ, ਭਾਵੇਂ ਮਾਵਾਂ ਧੀਆਂ ਹੋਣ, ਉਹਨਾਂ ਦੇ ਕੁਝ ਨਾ ਕੁਝ ਤੇ ਨੈਣ ਨਕਸ਼ ਇੱਕ ਦੂਜੇ ਨਾਲ ਜ਼ਰੂਰ ਮੇਲ ਖਾਣਗੇ, ਪਰ ਜਿਹੜਾ ਪੂਰਾ ਹੀ ਇੱਕ ਦੂਜੇ ਨਾਲ ਮਿਲ ਜਾਣਾ, ਇਹ ਕਿਤੇ ਦੁਨੀਆ ਵਿੱਚ ਨਹੀਂ ਹੋਇਆ।
ਆਹਾ, ਸੱਚ ਹੈ।
ਕਿਉਂਕਿ ਸਾਹਿਬ ਦੀ ਬਾਣੀ ਦਾ ਫਰਮਾਨ ਹੈ, ਮੇਰਾ ਪ੍ਰਭ ਸਾਚੈ ਇੱਕ ਖੇਲ ਰਚਾਇਆ, ਕੋਇ ਨਾ ਕਿਸੀ ਜਿਹਾ ਉਪਾਇਆ।
ਇੱਕ ਕੋਈ
ਉਹਨੇ ਇੱਕ ਵਰਗਾ ਦੂਜਾ ਬਣ ਹੀ ਨਹੀਂ ਦਿੱਤਾ। ਤੁਸੀਂ ਅੱਜ ਲੱਖਾਂ ਮਨੁੱਖੀ ਬੱਚੇ ਜਨਮ ਲੈ ਰਹੇ ਆ, ਉਹਨਾਂ ਦੇ ਫਿੰਗਰ, ਉਹਨਾਂ ਦੀ ਤੋਰ, ਉਹਨਾਂ ਦੀ ਨਜ਼ਰ, ਉਹਨਾਂ ਦਾ ਬੋਲ ਤੁਹਾਨੂੰ ਅਲੱਗ-ਅਲੱਗ ਮਿਲੇਗਾ। ਤੁਸੀਂ ਬੰਦਿਆਂ ਦੀ ਗੱਲ ਛੱਡੋ, ਇੱਕ ਦਰਖਤ ਨੂੰ ਕਿੰਨੇ ਫਲ ਲੱਗੇ ਹੁੰਦੇ ਆ, ਇੱਕ ਫਲ ਦੂਜੇ ਫਲ ਵਰਗਾ ਨਹੀਂ ਜੇ, ਉਹਦੀ ਬਣਤਰ ਵਿੱਚ, ਆਕਾਰ ਵਿੱਚ, ਮਿਠਾਸ ਵਿੱਚ, ਵਜ਼ਨ ਵਿੱਚ ਤੁਹਾਨੂੰ ਫਰਕ ਮਿਲੇਗਾ। ਇੱਕ ਪੱਤਾ ਵੀ ਦੂਜੇ ਪੱਤੇ ਨਾਲ ਮੇਲ ਨਹੀਂ ਖਾਂਦਾ। ਮਨਸਾ ਦੇਵੀ, ਇਹ ਚ ਕੀ ਕਮੀ ਆ? ਮਹਾਰਾਜ, ਇਹ ਤੇ ਗਰੀਬ ਆ। ਸਤਿਗੁਰੂ ਕਹਿਣ ਲੱਗੇ, ਤੂੰ ਕੋਹੇ ਨੂਰ ਦਾ ਹੀਰਾ ਲੱਭਣ ਜਾਏਗੀ ਨਾ, ਤੈਨੂੰ ਕੋਹੇ ਨੂਰ ਦਾ ਹੀਰਾ ਤੇ ਲੱਭ ਜੂਗਾ, ਪਰ ਤੈਨੂੰ ਇਸ ਜੇਠੇ ਵਰਗਾ ਜਵਾਈ ਨਹੀਂ ਕਿਤੇ ਮਿਲਣਾ।
ਆਹਾ, ਵਾਹਿਗੁਰੂ,
ਇਹਦੇ ਚ ਕੀ ਕਮੀ ਆ? ਮਹਾਰਾਜ, ਇਹ ਤੇ ਗਰੀਬ ਆ, ਮੁੱਠ ਘੁੰਗਣੀਆਂ ਦੀ ਛਾਬੇ ਚ ਪਾ ਕੇ ਵੇਚ ਕੇ ਗੁਜ਼ਾਰਾ ਕਰਨ ਡਿਆ। ਜੇ ਮੈਂ ਆਪਣੀ ਧੀ ਲੜ ਲਾਤੀ ਤੇ ਸਾਰੀ ਉਮਰ ਭੁੱਖੀ ਮਰ ਜੂਗੀ।
ਗੁਰੂ ਅਮਰਦਾਸ ਮਹਾਰਾਜ ਮਿਹਰਾਂ ਦੇ ਘਰ ਵਿੱਚ ਆਏ ਤੇ ਕਹਿਣ ਲੱਗੇ, ਮਨਸਾ ਦੇਵੀਏ, ਫਿਰ ਇਸ ਗੱਲ ਦਾ ਫਿਕਰ ਨਾ ਕਰੀ, ਇਹ ਘੁੰਗਣੀਆਂ ਦਾ ਛਾਬਾ ਇੱਕ ਦਿਨ ਸੋਨੇ ਦਾ ਛਤਰ ਬਣ ਜਾਏਗਾ। ਮੌਜ ਮੇਂ ਜੋ ਮਹਾਰਾਜ
जब आ गए वो कतरे से
ਕਤਰੇ ਸੇ ਦਰਿਆ ਕਰ ਦਿਆ, ਜਿਸ ਪਰ ਪੜੀ ਨਜ਼ਰ ਬੰਦੇ ਸੇ ਮੌਲਾ ਕਰ ਦਿਆ।
जिस पर पड़ी ਮੌਲਾ ਹੀ ਕਰ।
ਉਹ ਬਖਸ਼ਾ ਉਹ ਕਿਹਨੂੰ ਕਿਹਨੂੰ ਵੰਡਦਾ ਜਿਹੜਾ ਘੁੰਗਣੀਆਂ ਵੇਚਦਾ ਸੀ।
ਆਹਾ।
ਤੁਸੀਂ ਰੋਜ਼ ਉਹਨਾਂ ਨੂੰ ਟੀਵੀ ਤੇ ਦਰਸ਼ਨ ਕਰਦੇ ਜੇ। ਸ੍ਰੀ ਹਰਮੰਦਰ ਸਾਹਿਬ ਸਿੱਖੀ ਦਾ ਕੇਂਦਰ, ਗੁਰੂ ਕੇ ਸਿੱਖੋ ਸਿੰਘ ਸਾਹਿਬਾਨ ਗਿਆਨੀ ਜਗਤਾਰ ਸਿੰਘ ਜੀ ਹੈੱਡ ਗ੍ਰੰਥੀ ਸਾਹਿਬਾਨ, ਮੇਰਾ ਬੜਾ ਉਹਨਾਂ ਨਾਲ ਸੁਨੇਹਾ। ਮੈਂ ਇੱਕ ਦਿਨ ਉਹਨਾਂ ਨੂੰ ਪੁੱਛਿਆ, ਗਿਆਨੀ ਸਿੰਘ ਸਾਹਿਬ, ਜਿਹੜਾ ਗੁਰੂ ਮਹਾਰਾਜ ਉੱਤੇ ਚੰਦੋਆ ਸਾਹਿਬ ਰੁਮਾਲਾ ਸਾਹਿਬ ਭੇਟ ਹੁੰਦਾ, ਉਹਦੀ ਕਿੰਨੀ ਕੁ ਕੀਮਤ ਹੁੰਦੀ ਹੈ? ਆਂਦੇ ਗਿਆਨੀ ਜੀ, ਉਹਦੀ ਕੀਮਤ ਤਾਂ ਪਝੱਤਰ ਹਜ਼ਾਰ ਤੋਂ ਆਰੰਭ ਹੁੰਦੀ ਹੈ, ਸਵਾ ਲੱਖ, ਡੇਢ ਲੱਖ, ਢਾਈ ਲੱਖ। ਕਈ ਬਾਹਰੋਂ ਸ਼ਰਧਾਲੂ ਆਉਂਦੇ ਆ, ਉਸ ਚੰਦੋਆ ਸਾਹਿਬ 'ਚ ਸੋਨੇ ਦੀਆਂ ਤਾਰਾਂ ਦੀ ਕਢਾਈ ਕੀਤੀ ਹੁੰਦੀ ਹੈ, ਸੁੱਚੇ ਮੋਤੀ ਤੇ ਹੀਰੇ ਵਿੱਚ ਜੜੇ ਹੁੰਦੇ ਆ। ਉਸ ਰੁਮਾਲਾ ਸਾਹਿਬ ਦੀ ਕੀਮਤ ਤਿੰਨ ਤਿੰਨ ਲੱਖ ਰੁਪਈਆ ਵੀ ਹੋ ਜਾਂਦੀ ਹੈ। ਮੈਂ ਨਾ ਰਾਜੇ ਮਹਾਰਾਜੇ ਪੁਰਾਣੇ ਯੁੱਗ ਵਿੱਚ ਇਹੋ ਜਿਹੇ ਸ਼ਾਹੀ ਲਿਬਾਸ ਪਾਉਂਦੇ ਹੋਣਗੇ, ਪਰ ਉਹ ਕਈ ਵਾਰਾਂ ਪਾਉਂਦੇ ਹੋਣਗੇ ਤੇ ਕਈ ਵਾਰਾਂ ਧੋਂਦੇ ਹੋਣਗੇ।
ਓਹੋ।
ਪਰ ਗੁਰੂ ਰਾਮਦਾਸ ਦੇ ਦਰ ਦੀ ਇਹੋ ਜਿਹੀ ਵਡਿਆਈ ਹੈ, ਜਿਹੜਾ ਰੁਮਾਲਾ ਸਾਹਿਬ, ਜਿਹੜਾ ਚੰਦੋਆ ਸਾਹਿਬ ਸਤਿਗੁਰੂ ਤੇ ਇੱਕ ਵਾਰਾਂ ਝੁੱਲ ਗਿਆ, ਅਗਲੇ ਦਿਨ ਫਿਰ ਤੁਸੀਂ ਨਵੇਂ ਦੇ ਦਰਸ਼ਨ ਕਰੋ। ਗੁਰੂ ਕਿਰਪਾ ਕਰੇ, ਗੁਰੂ ਅਮਰਦਾਸ ਮਿਹਰਬਾਨ ਹੋਏ, ਆਪਣੀ ਪੁੱਤਰੀ ਬੀਬੀ ਭਾਨੀ ਦਾ ਵਿਆਹ ਉਸ ਜੇਠੇ ਰਾਮਦਾਸ ਦੇ ਨਾਲ ਕੀਤਾ ਤੇ ਆਪਣੀ ਪੁੱਤਰੀ ਨੂੰ ਦੁਨੀਆ ਦੇ ਨਾਲੋਂ ਇੱਕ ਵੱਖਰਾ ਦਾਜ ਦਿੱਤਾ। ਅਸੀਂ ਅੱਜ ਪੂਰਾ ਜ਼ੋਰ ਲਾ ਕੇ ਤੇ ਆਪਣੀਆਂ ਧੀਆਂ ਨੂੰ ਸੁਖੀ ਵਸਾਉਣਾ ਚਾਹੁੰਦੇ, ਬਹੁਤ ਸਾਰਾ ਗਹਿਣਾ ਤੇ ਵੱਡੀ ਤੋਂ ਵੱਡੀ ਗੱਡੀ, ਕਿ ਸਾਡੀ ਧੀ ਜਿਹੜੀ ਹੈ ਸਹੁਰੇ ਪਰਿਵਾਰ ਵਿੱਚ ਸੁਖੀ ਵਸੇ। ਪਰ ਗੁਰੂ ਅਮਰਦਾਸ ਮਹਾਰਾਜ ਨੇ ਆਪਣੀ ਪੁੱਤਰੀ ਨੂੰ ਕੀ ਸਿੱਖਿਆ ਦਿੱਤੀ, ਕੀ ਦਾਜ ਦਿੱਤਾ? ਇੱਕ ਕਾਗਜ਼ ਉੱਤੇ ਤਿੰਨ ਭੱਬੇ ਲਿਖ ਕੇ ਦਿੱਤੇ। ਆਖਿਆ, ਬੇਟਾ, ਜੇ ਇਹਨਾਂ ਭੱਬਿਆਂ ਤੇ ਆਪਣੇ ਜੀਵਨ ਨੂੰ ਤੋਰੇਗੀ ਨਾ, ਤੇਰਾ ਜੀਵਨ ਸਦਾ ਸੁਖਾਲਾ ਰਹੇਗਾ, ਤੈਨੂੰ ਕਿਸੇ ਵੀ ਗੱਲ ਦਾ ਤੋਟਾ ਨਹੀਂ ਆਏਗਾ, ਤੇਰਾ ਜੀਵਨ ਚੜ੍ਹਦੀ ਕਲਾ 'ਚ ਬਤੀਤ ਹੋਏਗਾ। ਬੇਟਾ, ਪਹਿਲਾ ਭੱਬਾ ਤੈਨੂੰ ਸਿੱਖਿਆ ਦੇਵੇਗਾ, ਤੇਰਾ ਸਹੁਰਾ, ਤੇਰੀ ਸੱਸ, ਤੇਰਾ ਪਤੀ ਤੈਨੂੰ ਕੋਈ ਕੰਮ ਦੱਸੇ, ਹੁਕਮ ਕਰੇ, ਆਖਣਾ ਭੱਬਾ ਭਲਾ ਜੀ, ਵੀ ਮੈਂ ਹੁਣੇ ਕਰ ਲੈਣੀ ਹੈ।
ਦੂਜਾ ਭੱਬਾ ਬੇਟਾ ਤੈਨੂੰ ਸਿੱਖਿਆ ਦੇਵੇਗਾ। ਤੇਰੇ ਕੋਲ ਜ਼ਿੰਦਗੀ ਕੋਈ ਗਲਤ ਹੋ ਗਲਤੀ ਹੋ ਜਾਂਦੀ, ਕੋਈ ਨੁਕਸਾਨ ਹੋ ਜਾਂਦਾ, ਜੇ ਤੈਨੂੰ ਕੋਈ ਝਿੜਕੇ ਅੱਗਿਓਂ ਮੋੜ ਕੇ ਜਵਾਬ ਨਹੀਂ ਦੇਣਾ, ਬੋਲ ਕਬੋਲ ਨਹੀਂ ਕਰਨੇ, ਆਖਣਾ ਭੱਬਾ ਭੁੱਲੀ ਜੀ, ਭੱਬਾ ਭਲਾ ਜੀ, ਭੱਬਾ ਭੁੱਲੀ ਜੀ। ਬੇਟਾ ਤੀਜਾ ਭੱਬਾ ਤੈਨੂੰ ਸਿੱਖਿਆ ਦੇਵੇਗਾ। ਇਹ ਜ਼ਿੰਦਗੀ ਦੁੱਖਾਂ ਸੁੱਖਾਂ ਦਾ ਸਮੇਲ ਹੈ। ਜਿੱਥੇ ਸੁੱਖ ਦੀਆਂ ਘੜੀਆਂ ਮਨੁੱਖ ਵੇਂਦਾ, ਉੱਥੇ ਦੁੱਖਾਂ ਦੀਆਂ ਵੀ ਘੇਰਾ ਆ ਕੇ ਪਾ ਲੈਂਦੀਆਂ। ਬੇਟਾ ਜੇ ਕੋਈ ਤੇਰੇ ਪਰਿਵਾਰ ਵਿੱਚ ਘਟਨਾ ਵਾਪਰ ਜੇ ਤੇ ਆਖਣਾ ਭੱਬਾ ਭਾਣਾ ਜੀ, ਭੱਬਾ ਭਲਾ ਜੀ, ਭੱਬਾ ਭੁੱਲੀ ਜੀ, ਭੱਬਾ ਭਾਣਾ ਜੀ। ਜਦੋਂ ਇਹਨਾਂ ਭੱਬਿਆਂ ਤੇ ਆਪਣੇ ਜੀਵਨ ਨੂੰ ਤੁਰੇਂਗੀ ਤੋਰੇਂਗੀ, ਤੇਰਾ ਜੀਵਨ ਸਦਾ ਹੀ ਸੁਖਾਲਾ ਰਹੇਗਾ। ਗੁਰੂ ਅਮਰਦਾਸ ਮਹਾਰਾਜ ਨੇ ਆਪਣੀ ਪੁੱਤਰੀ ਬੀਬੀ ਭਾਨੀ ਦਾ ਵਿਆਹ ਉਸ ਜੇਠੇ ਰਾਮਦਾਸ ਦੇ ਨਾਲ ਕਰ ਦਿੱਤਾ। ਮਹਾਰਾਜ ਸੱਚੇ ਪਾਤਸ਼ਾਹ ਇਹ ਨਹੀਂ ਵੀ ਹੁਣ ਮੈਂ ਗੁਰੂ ਘਰਦਿਆਂ ਦਾ ਜਵਾਈ ਬਣ ਗਿਆ ਤੇ ਮੈਂ ਪਲੰਘੇ ਤੇ ਚੜ੍ਹ ਕੇ ਬਹਿ ਜਾਣਾ। ਉਸੇ ਤਰ੍ਹਾਂ ਸੇਵਾ ਕਰਦਾ ਰਿਹਾ, ਉਸੇ ਤਰ੍ਹਾਂ ਲੰਗਰ ਦੇ ਜੂਠੇ ਭਾਂਡੇ ਮਾਂਜਦਾ ਰਿਹਾ, ਉਸੇ ਤਰ੍ਹਾਂ ਟੋਕਰੀ ਦੀ ਸੇਵਾ ਕਰਦਾ ਰਿਹਾ। ਇੱਕ ਦਿਨ ਜੇਠੇ ਦੇ ਤਾਏ ਤੇ ਚਾਚੇ ਜਿਨ੍ਹਾਂ ਹਰਦੁਆਰ ਦੀ ਯਾਤਰਾ ਜਾਣਾ ਸੀ, ਇਹਨਾਂ ਨੂੰ ਪਤਾ ਲੱਗਾ ਵੀ ਸਾਡਾ ਭਤੀਜਾ ਗੁਰੂ ਘਰਦਿਆਂ ਦਾ ਜਵਾਈ ਬਣ ਗਿਆ, ਹੁਣ ਤੇ ਪਲੰਘੇ ਤੇ ਚੜ੍ਹ ਕੇ ਬੈਠਾ ਹੋਣਾ ਤੇ ਸੇਵਾਦਾਰ ਉਹਦੀ ਸੇਵਾ ਸੇਵਾ ਕਰਦੇ ਹੋਣੇ ਆ, ਨਾਲੇ ਤੇ ਉੱਥੇ ਰਾਤ ਕੱਟਾਂਗੇ, ਨਾਲੇ ਚੰਗਾ ਚੋਖਾ ਛਕਾਂਗੇ। ਇਹ ਪਹੁੰਚੇ ਸ੍ਰੀ ਗੋਇੰਦਵਾਲ ਸਾਹਿਬ ਦੀ ਧਰਤੀ ਤੇ। ਜਦੋਂ ਉਸ ਜੇਠੇ ਰਾਮਦਾਸ ਨੂੰ ਗੁਰੂ ਕੇ ਸਿੱਖੋ ਲੰਗਰ ਵਰਤਾਉਂਦਿਆਂ ਵੇਖਿਆ, ਟੋਕਰੀ ਢੋਂਦਿਆਂ ਵੇਖਿਆ, ਸੇਵਾ ਕਰਦਿਆਂ ਵੇਖਿਆ, ਅੱਗ ਲੱਗ ਗਈ ਜੇਠੇ ਦੇ ਤਾਇਆਂ ਤੇ ਚਾਚਿਆਂ ਨੂੰ। ਉਹਨੇ ਆਖਿਆ ਕੀ ਹੋ ਗਿਆ ਜੇ ਲਾਹੌਰੀਆਂ ਦਾ ਮੁੰਡਾ ਯਤੀਮ ਹੋ ਗਿਆ ਸੀ, ਉੱਥੇ ਚਾਚਿਆਂ ਤਾਇਆਂ ਦੇ ਕੋਲੋਂ ਮੰਗ ਕੇ ਰੋਟੀਆਂ ਖਾ ਲੈਂਦਾ, ਪਰ ਇੱਥੇ ਸਹੁਰਿਆਂ ਦੇ ਘਰ ਕਮੀਆਂ ਵਰਗੇ ਕੰਮ ਕਰਕੇ ਸਾਡਾ ਨੱਕ ਨਾ ਵਢਾਉਂਦਾ। ਇਹੋ ਜਿਹੇ ਕੋਝੇ ਬੋਲ ਬੋਲੀ ਜਾ ਰਹੇ ਆ। ਅੰਦਰੋਂ ਇੱਕ ਸੇਵਾਦਾਰ ਆਇਆ, ਉਹਨੇ ਆ ਕੇ ਦੱਸਿਆ ਮਹਾਰਾਜ ਬੜੇ ਓਪੜ ਜਿਹੇ ਬੰਦੇ ਬਾਹਰ ਆਏ, ਬਾਤ ਘੱਟ ਜਾ ਬੋਲੀ ਜਾ ਰਹੇ। ਧੰਨ ਗੁਰੂ ਅਮਰਦਾਸ ਮਹਾਰਾਜ, ਮਿੱਠਾ ਬੋਲਣੇ ਤੇ ਜੱਗ ਖੁਸ਼ ਹੁੰਦਾ, ਕੌੜਾ ਬੋਲਿਆ ਕਿਸੇ ਦਾ ਜਰੇ ਕੋਈ ਕਿਸੇ ਕਿਸੇ ਦੇ ਕੌੜੇ ਬੋਲ ਨੂੰ ਜਰ ਜਾਣਾ, ਇਹ ਵੱਡੇ ਜਿਗਰੇ ਦੀ ਗੱਲ ਹੈ।
ਓਏ ਕੌੜਾ ਜਰੇ ਕੋਈ, ਆਹਾ,
ਧੰਨ ਗੁਰੂ ਅਮਰਦਾਸ ਮਹਾਰਾਜ ਜਿਨ੍ਹਾਂ ਵਿੱਚ ਧਰਤੀ ਵਰਗਾ ਧੀਰ ਸੀ।
ਓਹੋ।
ਜਦੋਂ ਗੁਰੂ ਅੰਗਦ ਸਾਹਿਬ ਦੇ ਪੁੱਤਰ ਦਾਤੂ ਨੇ ਮਹਾਰਾਜ ਦੇ ਗੁਰਤਾ ਗੱਦੀ ਤੇ ਬੈਠੇ ਦੇ ਈਰਖਾ ਵਸ ਹੋ ਕੇ ਲੱਤ ਮਾਰੀ ਸੀ ਨਾ, ਤੇ ਤਖਤ ਤੋਂ ਥੱਲੇ ਸੁੱਟ ਦਿੱਤਾ, ਤੇ ਗੁਰੂ ਅਮਰਦਾਸ ਮਹਾਰਾਜ ਭੌਂ ਕੇ ਆਪਣੇ ਗੁਰੂ ਦੇ ਪੁੱਤਰ ਦੇ ਚਰਨ ਫੜ ਲਏ ਵੀ ਮੇਰੀਆਂ ਤੇ ਹੱਡੀਆਂ ਇੱਕ ਪਿੰਜਰ ਵਰਗੀਆਂ, ਮੇਰੇ ਗੁਰੂ ਦੇ ਪੁੱਤਰ ਦੇ ਚਰਨ ਬੜੇ ਕੋਮਲ, ਕਿਤੇ ਸੱਟ ਨਹੀਂ ਲੱਗੀ।
ਇੰਨੀ ਉਹਨਾਂ ਵਿੱਚ ਨਿਮਰਤਾ ਸੀ ਜਿਨ੍ਹਾਂ ਦਾ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਓ ਮੇਰੇ ਚੁਆਤਰੇ ਦੇ ਤਾਇਓ ਤੇ ਚਾਚਿਓ, ਉਹ ਜਿਨ੍ਹਾਂ ਰਾਹਾਂ ਤੋਂ ਤੁਸੀਂ ਲੰਘ ਕੇ ਆਏ ਜੇ, ਮੈਂ ਉਹਨਾਂ ਰਾਹਾਂ ਤੋਂ ਬਲਿਹਾਰ ਜਾਣਾ। ਜਿਹਨੂੰ ਤੁਸੀਂ ਨਿਆਸਰਾ ਆਂਦੇ ਜੇ, ਇੱਕ ਦਿਨ ਨਿਆਸਰਿਆਂ ਦਾ ਆਸਰਾ ਬਣੇਗਾ। ਇਹਦੇ ਦਰ ਤੇ ਵੱਡੀਆਂ ਵੱਡੀਆਂ ਬਾਦਸ਼ਾਹੀਆਂ ਆ ਕੇ ਝੁਕਣਗੀਆਂ। ਜਿਹੜੀ ਇਹਦੇ ਹੱਥ ਵਿੱਚ ਬਾਲਟੀ ਫੜੀ ਆ, ਇੱਕ ਸਾਰੀ ਦੁਨੀਆ ਦਾ ਰਿਜ਼ਕ ਫੜਿਆ। ਸਿੱਖੋ, ਦੁਨੀਆ ਵਿੱਚ ਬੜੇ ਅਮੀਰ ਸ਼ਹਿਰ ਹੋਣਗੇ, ਉੱਥੇ ਵੀ ਕੋਈ ਗਰੀਬ ਭੁੱਖਾ ਸੌਂਦਾ ਹੋਏਗਾ, ਪਰ ਕੇਵਲ ਤੇ ਕੇਵਲ ਇੱਕ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਹੈ ਜਿੱਥੇ ਕਦੀ ਕੋਈ ਕੰਗਾਲ ਤੋਂ ਕੰਗਾਲ ਬੰਦਾ ਵੀ ਭੁੱਖਾ ਨਹੀਂ ਸੁੱਤਾ।